ਪਹਿਲਾਂ ਤਾਂ ਕੋਈ ਬੁਰਾਈ ਨੂੰ ਨਹੀਂ ਛੱਡ ਸਕਦਾ। ਜੇ ਲੋਭ ਨੂੰ ਛੱਡੀਏ, ਲੋਭ ਛੱਡਣਾ ਬੜਾ ਔਖਾ ਹੈ। ਲੋਭ ਹੱਕ ਪਰਾਇਆ ਖਾਣ ਦੀ ਵੀ ਕੋਸ਼ਿਸ਼ ਕਰਦਾ ਲੋਭੀ ਆਦਮੀ। ਲੋਭ 'ਚ ਪਰਾਇਆ ਹੱਕ ਹੀ ਹੁੰਦਾ। ਲੋਭ ਹੁੰਦਾ ਹੀ ਹਮੇਸ਼ਾ ਪਰਾਏ ਹੱਕ ਦਾ, ਆਪਣੇ ਹੱਕ ਦਾ ਲੋਭ ਨਹੀਂ ਹੁੰਦਾ। ਜਿੱਥੇ ਤੱਕ ਅਸੀਂ ਆਪਣੇ ਹੱਕ ਦੀ ਗੱਲ ਕਰਦੇ ਹਾਂ, ਆਪਣੇ ਹੱਕ ਵਾਸਤੇ ਲੜਦੇ ਹਾਂ, ਲੋਭ ਨਹੀਂ ਹੈ। ਲੋਭ ਉੱਥੇ ਸ਼ੁਰੂ ਹੁੰਦਾ ਜਿੱਥੇ ਬਗਾਨੇ ਹੱਕ ਤੇ ਸਾਡੀ ਸੂਈ ਚਲੀ ਜਾਵੇ। ਜੇ ਆਪਣੀ ਰੋਜ਼ੀ ਰੋਟੀ ਕਮਾਉਂਦਾ, ਜਿੰਨੀ ਮਰਜ਼ੀ ਮਿਹਨਤ ਕਰਦਾ, ਇਹ ਕੋਈ ਪਾਬੰਦੀ ਨਹੀਂ ਲਾਉਂਦੀ ਗੁਰਬਾਣੀ। 8 ਘੰਟੇ ਕੰਮ ਕਰਦਾ, ਚਾਹੇ 18 ਘੰਟੇ ਕੰਮ ਕਰਦਾ, ਚਾਹੇ 24 ਘੰਟੇ ਕੰਮ ਕਰਦਾ, ਕੋਈ ਪਾਬੰਦੀ ਨਹੀਂ। ਹੱਕ ਦੀ ਕਮਾਈ ਪਰ ਕਰਦਾ, ਇਮਾਨਦਾਰੀ ਨਾਲ ਕਮਾਈ ਕਰਦਾ, ਇਮਾਨਦਾਰੀ ਦੀ ਰੋਜ਼ੀ ਰੋਟੀ ਖਾਂਦਾ। ਚਲੋ ਜੇ ਦਾਨ ਪੁੰਨ ਮਾੜਾ ਮੋਟਾ ਕਰ ਦੇਵੇ, ਹੋਰ ਵੀ ਚੰਗਾ, ਸੋਨੇ ਤੇ ਸੁਹਾਗਾ। ਇਹ ਲੋਭ ਨਹੀਂ ਹੈ। ਲੋਭ ਕਿੱਥੇ ਸ਼ੁਰੂ ਹੁੰਦਾ? ਲੋਭ ਉੱਥੇ ਸ਼ੁਰੂ ਹੁੰਦਾ ਜਿੱਥੇ ਹੱਕ ਪਰਾਇਆ ਆ ਜਾਵੇ। ਪਰਾਏ ਹੱਕ ਦਾ ਲੋਭ ਹੈ, ਆਪਣੇ ਹੱਕ ਦਾ ਲੋਭ ਨਹੀਂ ਹੁੰਦਾ। ਉਦਮ ਕਰਾਂਦਿਆਂ ਜੀਉ ਕਮਾਵਦਿਆਂ ਸੁੱਖ, ਇੱਥੇ ਟਾਈਮ ਬਾਉਂਡ ਨਹੀਂ ਹੈ। ਉਦਮ ਕਿੰਨਾ ਚਿਰ ਕਰਨਾ ਹੈ, ਕਿਵੇਂ ਕਰਨਾ, ਕੋਈ ਟਾਈਮ ਬਾਉਂਡ ਨਹੀਂ ਹੈ। ਉਦਮ ਕਰੋ। ਹੁਣ ਜਿਹੜਾ ਉਦਮ ਹੈ, ਉਦਮ ਤਾਂ ਸਾਡਾ ਗੁਰਬਾਣੀ ਵਿਚਾਰ ਦਾ ਵੀ ਇਹ ਤਾਂ ਉਦਮ ਹੈ। ਇਹ ਤਾਂ ਸਾਥ ਸਾਥ ਸਿਮਰੋ ਕਿਹਾ ਹੋਇਆ। ਫਿਰ ਇਹ ਲੋਭ ਹੈ। ਇਹ ਲੋਭ ਚੰਗਾ ਹੈ, ਪੋਜ਼ਿਟਿਵ ਹੈ। ਜੇ ਲੋਭ ਹੈ ਫਿਰ ਇਹ ਚੰਗਾ ਹੀ ਹੈ, ਮਾੜਾ ਨਹੀਂ ਹੈ। ਦਸਮ ਪਾਤਸ਼ਾਹ ਨੇ ਤਾਂ ਸਾਫ਼ ਹੀ ਕਹਿੰਦਾ ਇਹ ਲਾਲਚ ਹੈ ਗੁਣ ਤਉ ਚਰੂ, ਮੈਨੂੰ ਲਾਲਚ ਹੈ, ਮੈਂ ਤੇਰੇ ਗੁਣੋਂ ਚਰਦਾ ਰਹਾਂ। ਇਹਦਾ ਮਤਲਬ ਲਾਲਚ ਵੀ ਪੋਜ਼ਿਟਿਵ ਹੈ। ਲਾਲਚ ਪੋਜ਼ਿਟਿਵ ਵੀ ਹੈ। ਲਾਲਚ ਨੈਗੇਟਿਵ ਤਿਆਗਣਾ, ਪੋਜ਼ਿਟਿਵ ਨਹੀਂ ਤਿਆਗਣਾ। ਹੱਕ ਦੀ ਕਮਾਈ ਵਾਲਾ ਲਾਲਚ ਤਿਆਗਣ ਦੀ ਲੋੜ ਨਹੀਂ। ਉਹ ਲਾਲਚ ਹੈ ਉਹ ਨਹੀਂ ਅਸਲ 'ਚ, ਅਸੀਂ ਉਹਨੂੰ ਲਾਲਚ ਕਹਿੰਦੇ ਹਾਂ। ਉਹ ਕਹਿੰਦਾ ਮੈਨੂੰ ਤਾਂ ਇਹੀ ਲਾਲਚ ਹੈ। ਅਸੀਂ ਕਈ ਵਾਰ ਜ਼ਿਆਦਾ ਕੰਮ ਕਰ ਲੈਣੇ ਲੋਭੀ ਕਹਿ ਦਿੰਦੇ ਹਾਂ। ਲੋਭੀ ਨਹੀਂ ਹੁੰਦਾ, ਲੋਭੀ ਨਹੀਂ ਉਹਨੂੰ ਕਿਹਾ ਜਾ ਸਕਦਾ। ਅਸਲ ਜਿਹੜਾ ਉਹ ਹੈ ਨਾ ਦਲਿੱਦਰੀ, ਥੋੜਾ ਕੰਮ ਕਰਨ ਵਾਲਾ, ਉਹਨੂੰ ਲੋਭੀ ਕਹਿੰਦਾ। ਆਪਣੇ ਆਪ ਨੂੰ ਦਲਿੱਦਰੀ ਮੰਨਣ ਦੀ ਬਜਾਏ ਉਹਨੂੰ ਲੋਭੀ ਕਹਿੰਦਾ।
ਤਮਾ ਬਹੁਤ ਹੈ।
ਆਪ 6 ਘੰਟੇ ਕੰਮ ਕਰਕੇ ਰਾਜੀ ਨਹੀਂ, 10 ਘੰਟੇ ਕੰਮ, 12 ਘੰਟੇ ਕੰਮ ਵਾਲੇ ਨੂੰ ਲੋਭੀ ਕਹਿੰਦਾ। ਅਸਲ 'ਚ ਆਪਣੇ ਕਮੀ ਨੂੰ ਛੁਪਾਉਣ ਵਾਸਤੇ ਉਹਦੇ ਤੇ ਇਲਜ਼ਾਮ ਲਾਉਂਦੇ। ਲੋਭੀ ਨਹੀਂ ਕਿਹਾ ਜਾ ਸਕਦਾ ਉਹਨੂੰ। ਉਹ ਕਹਿੰਦਾ, ਲੇਕਿਨ ਕਹਿੰਦਾ ਰਹੇ ਪਾਗਲ ਹੈ ਉਹ ਤਾਂ। ਗੁਰਬਾਣੀ ਉਹਨੂੰ ਲੋਭੀ ਨਹੀਂ ਮੰਨਦੀ। ਜੇ ਲੋਭੀ ਮੰਨਦੀ ਹੁੰਦੀ ਬੈਨ ਨਹੀਂ ਲਾ ਸਕਦੀ ਕਿ ਸਾਥ ਸਾਥ ਸਿਮਰੋ ਮਨ ਅੰਤਰ ਕੀ ਉਤਰੈ, ਤਾਂ ਕਿਤੇ ਜਾ ਕੇ ਤੁਹਾਡੀ ਚਿੰਤਾ ਸਮਾਪਤ ਹੋਊਗੀ। ਜਿੰਨਾ ਆਦਮੀ ਦੁਨਿਆਵੀ ਮਤਲਬ ਹੈ ਦਾਇਰੇ ਦੇ ਵਿੱਚ ਜ਼ਿਆਦਾ ਕਮਾਊਗਾ, ਜ਼ਿਆਦਾ ਮਿਹਨਤ ਕਰੂਗਾ, ਉਹਦੀ ਚਿੰਤਾ ਘੱਟ ਹੋਊਗੀ, ਉਹਦੇ ਖਰਚੇ ਠੀਕ ਚੱਲਣਗੇ। ਜਿੰਨਾ ਘੱਟ ਕਮਾਊਗਾ ਓਨਾ ਥੋੜਾ ਪਰੇਸ਼ਾਨ ਵੀ ਰਹੂਗਾ। ਇਸ ਕਰਕੇ ਉਹ ਤਿੰਨੇ ਗੁਣ ਸੀ ਜਿਹੜੇ ਇਹ ਮਾਇਆ ਦੇ, ਰਜੋ ਤਮੋ ਸਤੋ, ਇਹ ਔਗਣ ਸੀ, ਇਹਨਾਂ ਨੂੰ ਗੁਣ ਮੰਨ ਲਿਆ ਉਹਨਾਂ ਨੇ। ਉਹ ਲਿਖਿਆ ਹੋਇਆ ਗੁਣ ਸੀ ਨਾ, ਜਿਨ੍ਹਾਂ ਦੇ ਵਿੱਚ ਤਿੰਨ ਔਗਣ ਨੇ ਉਹਨਾਂ ਨੂੰ ਗੁਣਵੰਤੇ ਮੰਨ ਲਿਆ। ਗੱਲ ਆ ਹੋਈ ਹੈ। ਨਿਰਵੈਰ ਦਾ ਗੁਣ ਛੱਡ ਕੇ, ਕਿਉਂਕਿ ਕ੍ਰਿਸ਼ਨ ਚ ਵੈਰ ਵਿਰੋਧ ਹੈ, ਵਿਸ਼ਨੂੰ ਚ ਵੈਰ ਵਿਰੋਧ ਹੈ, ਰਾਮ ਚ ਵੈਰ ਵਿਰੋਧ ਹੈ, ਤੇ ਫਿਰ ਉਹਨੇ ਵੈਰ ਵਿਰੋਧ ਵਾਲੇ ਗੁਣ ਜੇ ਉਹਨੂੰ ਗੁਣ ਮੰਨਦੇ ਤਾਂ ਇਹਨਾਂ ਦੇ ਤਾਂ ਦੇਵਤਿਆਂ ਜਿਹੇ ਨਹੀਂ ਉਹ। ਇਹਨਾਂ ਦੀ ਮਜਬੂਰੀ ਸੀ ਕੁਛ, ਕਿਉਂ ਮੰਨੇ ਇਹ? ਉਹਦੇ ਵਿੱਚ ਵੀ ਸ਼ਿਵਜੀ ਚ ਵੈਰ ਵਿਰੋਧ ਹੈ, ਧੜੇਬੰਦੀ ਚ ਖੜਦੇ ਨੇ, ਲੜਦੇ ਨੇ, ਜ਼ਮੀਨ ਦੇ ਟੁਕੜਿਆਂ ਵਾਸਤੇ ਲੜਦੇ ਨੇ। ਉਹ ਇਹਨਾਂ ਦੀ ਮਜਬੂਰੀ ਸੀ ਇਹ ਕਰਨ ਦੀ ਗੱਲਾਂ। ਜਦੋਂ ਅਸੀਂ ਆਦਮੀ ਨੂੰ ਭਗਵਾਨ ਬਣਾਉਣਾ ਹੋਵੇ, ਆਦਮੀ 'ਚ ਕਮੀਆਂ ਹੁੰਦੀਆਂ ਨੇ, ਤਾਂ ਇਹਨਾਂ ਔਗਣਾਂ ਨੂੰ ਗੁਣ ਡਿਕਲੇਅਰ ਕਰਤਾ। ਭੱਬਲ ਭੂਸੇ 'ਚ ਪਾਤੇ ਲੋਕ, ਉਹ ਕਹਿੰਦੇ ਤਿੰਨ ਗੁਣ ਜਿਹਦੇ ਵਿੱਚ ਨੇ ਉਹ ਤਾਂ ਸਾਹਮਣੇ ਕੁਝ ਕਰ ਸਕਦਾ, ਕਰਦਾ ਦੀਂਹਦਾ ਆਪਾਂ ਨੂੰ। ਤੁਸੀਂ ਕਹਿੰਦੇ ਆਦਮੀ ਦੇ ਹੱਥੇ ਕੁਝ ਨਹੀਂ, ਕਿਉਂ? ਆਦਮੀ ਨੇ ਤਾਂ ਬਿਲਡਿੰਗਾਂ ਬਣਾ ਲਈਆਂ, ਆਦਮੀ ਨੇ ਤਾਂ ਸੜਕਾਂ ਬਣਾਤੀਆਂ, ਆਦਮੀ ਨੇ ਤਾਂ ਪੁਲ ਬਣਾਤੇ, ਆਦਮੀ ਨੇ ਤਾਂ ਹਵਾਈ ਜਹਾਜ਼ ਬਣਾ ਲਏ। ਤੁਸੀਂ ਕਿਵੇਂ ਕਹਿ ਸਕਦੇ ਹੋ? ਯਾਨੀ ਸਾਰਾ ਹੀ ਜਿਹੜੀ ਗੁਰਬਾਣੀ ਸੀ, ਵੇਦ ਬਾਣੀ ਸੀ, ਇਹਨੂੰ ਪੁੱਠਾ ਗੇੜਾ ਦੇ ਦਿੱਤਾ। ਜਦ ਅਸੀਂ ਕਹਿੰਦੇ ਜਨਤਾ ਕੇ ਬਸ ਕੁਛ ਨਹੀਂ, ਸਭ ਚੱਲਣੇ ਚਲਾਏ, ਇਹ ਗੱਲ ਨਹੀਂ ਮੰਨਦੇ ਉਹ। ਅਸਲ 'ਚ ਵੇਦ ਦੀ ਇਹ ਗੱਲ ਤੋਂ ਮੁਨਕਰ ਹੋਏ ਨੇ ਉਹ ਲੋਕ। ਤਾਂ ਕਬੀਰ ਕਹਿ ਰਿਹਾ ਕਿ ਪੰਡਤ ਪਾੜੀ ਪਾਟ। ਜਿਹੜਾ ਆਦਮੀ ਹੈ ਉਹ ਹੀ ਸਭ ਕੁਝ ਕਰ ਸਕਦਾ ਹੈ, ਉਹ ਗੁਣ ਹੈ, ਉਹਦੇ ਵਿੱਚ ਗੁਣ ਨੇ। ਔਰ ਜਿਹੜਾ ਬ੍ਰਹਮ ਹੈ ਉਹ ਨਿਰਗੁਣ ਹੈ, ਉਹਦੇ ਵਿੱਚ ਕੋਈ ਗੁਣ ਹੀ ਨਹੀਂ। ਜਿਹੜਾ ਕਿ ਬ੍ਰਹਮ ਦੇ ਵਿੱਚ ਗੁਣ ਹੈ ਚਾਰ, ਆਪਣੇ ਬ੍ਰਹਮ ਦੇ ਵਿੱਚ ਚਾਰੇ ਗੁਣ ਨੇ, ਬ੍ਰਹਮ ਸਰਗੁਣ ਨਹੀਂ ਹੈ। ਬ੍ਰਹਮ ਚ ਬ੍ਰਹਮ ਅੱਧਾ ਰਹਿ ਗਿਆ, ਪੂਰਨ ਬ੍ਰਹਮ ਤੋਂ ਜਾਂ ਬ੍ਰਹਮ ਰਹਿ ਗਿਆ, ਅੱਧਾ ਰਹਿ ਗਿਆ। ਇਹ ਜਿਆਦਾ ਜੀ ਚਾਰ ਡਿਫੈਕਟ ਪੈ ਗਏ, ਚਾਰ ਗੁਣ ਹੋ ਗਏ, ਚਾਰ ਹੋ ਗਏ ਔਗਣ, ਜਿਹਦਾ ਇੱਕ ਹਿੱਸਾ ਲਕਵਾ ਮਾਰਿਆ ਗਿਆ, ਅਸਲ 'ਚ ਉਹ ਬ੍ਰਹਮ, ਉਹ ਪੂਰਨ ਬ੍ਰਹਮ ਨਹੀਂ ਰਿਹਾ।
ਉਹ ਪੂਰਨ ਬ੍ਰਹਮ ਨਹੀਂ ਰਿਹਾ,
ਉਹੀ ਦਾਲ ਹੋ ਗਈ ਬ੍ਰਹਮ, ਉਹੀ ਤਾਂ ਦਾਲ ਹੈ। ਬ੍ਰਹਮ ਦਾਲ ਨੂੰ ਇਹ ਕਹਿੰਦੇ ਨੇ।
ਨਹੀਂ, ਲਫ਼ਜ਼ ਉਹ ਵੀ ਠੀਕ ਵਰਤਦੇ ਨੇ ਫਿਰ, ਨਿਰਗੁਣ ਬ੍ਰਹਮ, ਸਰਗੁਣ ਬ੍ਰਹਮ, ਬ੍ਰਹਮ ਲਫ਼ਜ਼ ਕਾਮਨ ਵਰਤਦੇ ਨੇ ਦੋਵੇਂ ਪਾਸੇ।
ਹਾਂ, ਨਿਰਗੁਣ ਬ੍ਰਹਮ, ਸਰਗੁਣ ਬ੍ਰਹਮ ਇੱਥੇ ਤੱਕ ਵੀ ਵਰਤਤਾ ਉਹਨਾਂ ਨੇ ਜਿਹੜੇ ਵੇਦਾਂਤੀ ਨੇ ਕਿ ਇੱਕ ਪਰਮਾਤਮਾ ਤਾਂ ਉਹ ਹੈ ਜਿਹੜਾ ਜਨਮ ਮਰਨ ਚ ਹੈ, ਪਰਮਾਤਮਾ ਹੀ ਦੋ ਬਣਾਤੇ।
ਨਿਰਗੁਣ ਬ੍ਰਹਮ ਵਿੱਚ ਲੈ ਕੇ ਜਾ। ਹਾਂਜੀ।
ਜਿਹੜਾ ਸੱਤਿਆ ਪ੍ਰਕਾਸ਼ ਹੈ ਉਹਦੇ ਵਿੱਚ ਲਿਖ ਦਿੱਤਾ, ਇੱਕ ਪਰਮਾਤਮਾ ਤਾਂ ਉਹ ਹੈ ਜਿਹੜਾ ਜੰਮਣ ਮਰਨ ਚ, ਇੱਕ ਪਰਮਾਤਮਾ ਉਹ ਹੈ ਜਿਹੜਾ ਜੰਮਣ ਮਰਨ ਤੋਂ ਬਾਹਰ ਹੈ।
ਇਹ ਕਨਸੈਪਟ ਕਲੀਅਰ ਨਹੀਂ ਸੀ ਉੱਥੇ, ਇਹਦਾ ਮਤਲਬ ਆ।
ਉਹ ਕਾਂ ਨੂੰ ਜਾਣ ਕੇ ਕੀਤਾ ਕਲੀਅਰ ਸਾਰਾ ਹੀ ਹੈ। ਹੁਣ ਵਾਲਿਆਂ ਨੂੰ ਪਤਾ ਨਹੀਂ, ਪਹਿਲਿਆਂ ਨੇ ਜਾਣ ਕੇ ਕੀਤਾ ਹੋਇਆ। ਇਹ ਵਿਸ਼ਨੂੰ ਨੇ ਕੀਤਾ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ। ਜਿਹੜਾ ਵਿਸ਼ਨੂੰ ਹੈ ਰਾਜਾ ਹੈ, ਇਹ ਰਾਜੇ ਨੇ ਪੰਡਤ ਨੂੰ ਬਾਟ ਪਾੜ ਕੇ ਨਾਲ ਰਲਾ ਕੇ ਜਦ ਬ੍ਰਾਹਮਣ ਨੂੰ ਖਰੀਦਿਆ ਰਾਜੇ ਨੇ, ਜਿਵੇਂ ਸਾਡੇ ਸੰਤ ਖਰੀਦੇ ਹੋਏ ਨੇ, ਸੰਤ ਦਾ ਖੈਰ ਪਹਿਲਾਂ ਤੇ ਗਿਆਨੀ ਨੇ, ਯਾਨੀ ਪੜ੍ਹਿਆ ਲਿਖਿਆ ਤੱਕ ਤਬਕਾ ਵੇਦ ਵਾਲਾ ਵਿਸ਼ਨੂੰ ਨੇ ਖਰੀਦ ਲਿਆ, ਖਰੀਦ ਕੇ ਉਹਨਾਂ ਤੋਂ ਪ੍ਰਚਾਰ ਕਰਵਾਤਾ। ਇਹ ਫਿਰ ਪੰਡਤ ਕਹਾਏ, ਇਹਨਾਂ ਨੂੰ ਪੰਡਤ ਕਹਿਣ ਲੱਗ ਗਏ, ਬ੍ਰਾਹਮਣ ਨਹੀਂ ਕਹਿਣ ਲੱਗੇ। ਜਿਹੜੇ ਬ੍ਰਾਹਮਣ ਰਹਿ ਗਏ ਉਹ ਇਹਨਾਂ ਨੂੰ ਪੰਡਤ ਕਹਿਣ ਲੱਗ ਗਏ। ਜਿਵੇਂ ਸਾਡੇ ਨੇ ਗੁਰੂ ਘਰ ਦੇ ਵਿੱਚ, ਗੁਰੂ ਘਰ 'ਚ ਪ੍ਰਚਾਰ, ਗੁਰੂ ਘਰ 'ਚੋਂ ਹੀ ਪ੍ਰਚਾਰ ਗੁਰਬਾਣੀ ਦਾ ਵੀ ਹੋ ਰਿਹਾ, ਗੁਰਬਾਣੀ ਤੋਂ ਹਟਵਾਂ ਵੀ ਹੋ ਰਿਹਾ। ਸ੍ਰੀ ਚੰਦ ਹਟਵਾਂ ਕਰ ਰਿਹਾ ਪ੍ਰਚਾਰ। ਸ੍ਰੀ ਚੰਦ ਨੇ ਜਟਾਂ ਰੱਖੀਆਂ, ਧੂਣਾ ਲਾ ਰਿਹਾ। ਦਸਮ ਪਾਤਸ਼ਾਹ ਕਹਿੰਦਾ ਜਟਾਂ ਨਾ ਸੀਸ ਧਾਰੂ ਨਾ ਮੁਦਰ ਕਾ ਪ੍ਰਸਾਰ ਸਵਾਰੂ।
ਸਵਾਲ
ਵਿਰੋਧ ਕਰਨਾ ਪਿਆ ਸ੍ਰੀ ਚੰਦ ਦਾ। ਅੱਗੇ ਆ ਕੇ ਮੀਣੇ ਜਿਹੜੇ ਨੇ ਬਿਲਕੁਲ ਝੰਡਾ ਹੀ ਗੱਡਤਾ। ਹਾਲਾਂਕਿ ਦੋ ਗੁਰੂਆਂ ਦੇ ਜਿਹੜੇ ਨੇ, ਸ੍ਰੀ ਚੰਦ ਨੇ ਝੰਡਾ ਗੱਡਿਆ ਹੋਇਆ ਅੱਡ, ਗੁਰੂ ਹੋਣ ਦਾ ਦਾਅਵਾ ਹੁਣ ਸਹੀ ਕਰਦੇ ਨੇ ਗੁਰੂ ਸਾਡੇ ਕੋਲ। ਉਹਦੇ ਬਾਅਦ ਮੀਣਿਆਂ ਨੇ ਝੰਡਾ ਗੱਡਿਆ। ਗੁਰੂ ਪੰਜਮ ਪਾਤਸ਼ਾਹ ਦੇ ਸਗੇ ਭਾਈ ਨੇ ਪ੍ਰਚਾਰ ਪਹਿਲਾਂ ਸ਼ੁਰੂ ਕੀਤਾ ਅੰਮ੍ਰਿਤਸਰ ਤੇ। ਪਹਿਲਾਂ ਤਾਂ ਅੰਮ੍ਰਿਤਸਰ ਖੋਇਆ ਕਿ ਦੋ ਜਾਣੇ ਅਸੀਂ ਹਾਂ, ਤੀਜਾ ਹਿੱਸਾ ਤੇਰਾ, ਆਪਾਂ ਵੰਡ ਲਓ ਅੰਮ੍ਰਿਤਸਰ ਨੂੰ। ਜਦ ਸਰੋਵਰ ਬਣ ਗਿਆ ਨਾ, ਹੁਣ ਦੋ ਹਿੱਸੇ ਜ਼ਿਆਦਾ ਹੁੰਦੇ ਨੇ, ਤੀਜਾ ਹਿੱਸਾ ਘੱਟ ਹੁੰਦਾ। ਉਹਨਾਂ ਨੂੰ ਸਰੋਵਰ ਦਾ ਹਿੱਸਾ ਆਉਂਦਾ ਸੀ, ਵਿਚਾਰਲਾ ਜਿਹੜਾ ਸੀ ਨਾ ਦਰਬਾਰ ਸਾਹਿਬ ਜਿੱਥੇ ਬਣਿਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਥਾਪਨ ਕੀਤਾ ਸੀ ਵਾਸਤੇ, ਜਿੱਥੇ ਮਤਲਬ ਜਗ੍ਹਾ ਬਣਾਈ ਸੀ ਸੇਫਟੀ ਵਾਸਤੇ, ਸੁਰੱਖਿਆ ਵਾਸਤੇ, ਇਹ ਉਹ ਜਗ੍ਹਾ ਉਹਨਾਂ ਨੂੰ ਆਉਂਦੀ ਸੀ ਦੋਹਾਂ ਨੂੰ।
ਸੁਰੱਖਿਆ ਵਾਸਤੇ।
ਪੰਜਵੇਂ ਪਾਤਸ਼ਾਹ ਸਮਝ ਗਏ ਵੀ ਇਹ ਤਾਂ ਸ਼ਰਾਰਤ ਹੈ ਇਹਨਾਂ ਦੀ। ਉਹ ਕਹਿੰਦੇ ਭਾਈ ਇਹ ਵੰਡਣਾ ਇਹ ਤਾਂ ਪਰਮੇਸ਼ਰ ਪੋਥੀ ਪਰਮੇਸ਼ਰ ਕਾ ਥਾਨ ਹੈ, ਇਹਦੇ ਵਾਸਤੇ ਤੁਸੀਂ ਸਾਰੇ ਸੰਭੋ, ਇਹ ਤਾਂ ਇਹਦਾ ਜਗ੍ਹਾ ਆਪਣੀ ਨਹੀਂ ਹੈਗੀ ਇਹ, ਤੁਸੀਂ ਸਾਂਭੋ, ਸੁਰੱਖਿਆ ਦੀ ਜ਼ਿੰਮੇਵਾਰੀ ਤੁਸੀਂ ਲੈ ਲਓ, ਸੁਰੱਖਿਆ ਹੀ ਕਰਨੀ ਹੈ ਇਹਦੀ। ਬਾਕੀ ਇਹਦਾ ਪ੍ਰਚਾਰ ਕਰਨਾ, ਪ੍ਰਚਾਰ ਵੀ ਕਰੀ ਜਾਓ, ਜੋ ਲਿਖਿਆ ਹੋਇਆ ਇਹਦਾ ਪ੍ਰਚਾਰ ਵੀ ਕਰੀ ਜਾਓ, ਕੋਈ ਹਟਾਉਂਦਾ ਪ੍ਰਚਾਰ ਤੋਂ ਨਹੀਂ ਕਿਸੇ ਨੂੰ ਕੋਈ ਹਟਾਇਆ, ਕਿਸੇ ਨੇ ਨਹੀਂ ਹਟਾਇਆ। ਉਹ ਪ੍ਰਚਾਰ ਪੁੱਠਾ ਕਰਨ ਲੱਗੇ। ਅੱਜ ਇਹੋ ਜਿਹਾ ਹੁਣ ਆਹ ਪ੍ਰਚਾਰ ਅੱਜ ਵਾਲਾ ਉਹਦਾ ਹੀ ਕੀਤਾ ਹੋਇਆ ਮੀਣਿਆਂ ਦਾ ਹੈ। ਤੁਹਾਡੇ ਕੋਲ ਜਿਹੜਾ ਅੱਜ ਪ੍ਰਚਾਰ ਹੈ ਨਾ, ਇਹ ਉੱਥੋਂ ਆਇਆ ਹੋਇਆ। ਜਿਹੜਾ ਅਸਲੀ ਪ੍ਰਚਾਰ ਸੀ ਉਹਦਾ, ਜਿਹੜੇ ਜਦ 5-5 ਰੁਪਈਏ ਸਿੱਖਾਂ ਦੇ ਸਿਰਾਂ ਦਾ ਮੁੱਲ ਪਿਆ, ਉਦੋਂ ਖਤਮ ਹੋ ਗਏ। ਉਹ ਪ੍ਰਚਾਰ ਹੀ ਖਤਮ ਕੀਤਾ ਉਦੋਂ।
5 ਰੁਪਏ, 5 ਰੁਪਏ ਸੀ।
5 ਰੁਪਏ ਤਾਂ ਨਹੀਂ, ਰੁਪਈਏ ਤਾਂ ਜ਼ਿਆਦਾ ਮਿਲਦੇ ਤੇ, ਪਰ ਉਹ ਜਿਹੜਾ ਚੁਗਲੀ ਕਰਦਾ ਤਾਂ ਉਹਨੂੰ ਪੰਜੇ ਮਿਲਦੇ ਤੇ।
ਜਿਹੜਾ ਸਿੱਖ ਦੀ ਕਹਿੰਦਾ ਨਾ ਵੀ ਇਹ ਸਿੱਖ ਗੁਰੂ ਦਾ ਇਹ ਜਾਣਦਾ, CID ਵਾਲੇ ਨੂੰ 5 ਮਿਲਦੇ ਸੀ, ਬਾਕੀ ਉਤਲੇ ਵੰਡ ਲੈਂਦੇ ਸੀ।
ਮੁਤਬਰ
ਉੱਥੋਂ ਤਾਂ 80 ਰੁਪਏ ਲਿਖਿਆ ਮਿਲਦੇ ਸੀ ਖਜ਼ਾਨੇ ਚੋਂ, ਖਜ਼ਾਨੇ ਚੋਂ 80 ਰੁਪਏ ਮਿਲਦੇ ਤੇ ਉਸ ਜ਼ਮਾਨੇ 'ਚ। ਇੱਕ ਸਿੱਖ ਨੂੰ ਜਿਹੜਾ ਫੜਾਵੇ, ਗ੍ਰਿਫਤਾਰ ਕਰਾਵੇ, ਸਿੱਖ ਹੋਵੇ ਗੁਰੂ ਦਾ ਆ ਬਾਣੀ ਦਾ ਜਾਣਦਾ, ਉਹਨੂੰ 80 ਰੁਪਏ ਉਹਦਾ ਮੁੱਲ ਖਜ਼ਾਨੇ ਚੋਂ 80 ਜਾਂਦੇ ਸੀ ਰੁਪਏ। ਚੁਗਲੀ ਕਰਨ ਵਾਲੇ ਨੂੰ, ਚੁਗਲੀ ਕੌਣ ਕਰਦੇ ਤੇ ਇਹੀ ਮੀਣੇ, ਚੁਗਲੀ ਕਰਨ ਵਾਲੇ ਤਾਂ ਇਹੀ ਸੀ ਮੀਣੇ ਰਾਮ ਰਈਏ, ਜਿਨ੍ਹਾਂ ਨੂੰ ਦਸਮ ਪਾਤਸ਼ਾਹ ਨੇ ਕਿਹਾ ਸੀ ਨਾ ਇਹਨਾਂ ਨਾਲ ਮੇਲ ਨਹੀਂ ਰੱਖਣਾ, ਉਹ ਚੁਗਲੀ ਕਰਦੇ ਸੀ। ਫਿਰ ਚੁਗਲ ਲਫ਼ਜ਼ ਆਇਆ ਹੋਇਆ ਗੁਰਬਾਣੀ 'ਚ। ਚੁਗਲ ਕੌਣ ਹੈ? ਇਹੀ ਚੁਗਲ ਸੀ। ਚੁਗਲ ਕਿਹਦੇ ਵਾਸਤੇ ਆਇਆ ਹੈ? ਇਹ ਚੁਗਲੀ ਵੀ ਕਰਦੇ ਸੀ। ਉਹਦਾ ਰਣਜੀਤ ਸਿੰਘ ਵਾਲੇ ਸਾਰੇ ਰਲਾ ਲਏ, ਜਦ ਬਾਅਦ ਮਿਕਸ ਹੋ ਗਏ, ਬਸ ਉਹ ਚਲੀ ਗਈ ਗੱਡੀ ਵਿੱਚ ਵਿਚਾਲੇ ਗੁਲਾਮੀ ਆ ਗਈ, ਅੰਗਰੇਜ਼ਾਂ ਦਾ ਰਾਜ ਆ ਗਿਆ, ਭੁੱਲ ਭੱਲ ਗਏ ਕੁਛ। ਉਹ ਜਿਹੜੀ ਸੀ ਅਸਲੀ ਵਿਚਾਰਧਾਰਾ ਉਦੋਂ ਖਤਮ ਹੋ ਗਈ। ਇਹ ਤਾਂ ਹੁਣ ਦੁਬਾਰਾ ਖੋਜੀ ਹੈ। ਗੱਲ ਮਿਲਦੀ ਉਹ ਨਹੀਂ, ਗੱਲ ਸ਼ਾਂਤੀ ਆਉਂਦੀ ਨਹੀਂ ਗੁਰਬਾਣੀ ਪੜ੍ਹ ਕੇ। ਗੱਲ ਸਹੀ ਕਿਵੇਂ ਆਵੇ? ਸਾਰੇ ਪਰੇਸ਼ਾਨ ਸੀ ਕਿ ਗੱਲ ਬਣਦੀ ਉਹ ਨਹੀਂ ਹੈ ਗੁਰਬਾਣੀ 'ਚੋਂ ਕੋਈ। ਜਿਹੜੀ ਅਵਸਥਾ ਦੱਸੀ ਹੋਈ ਹੈ ਗੁਰਬਾਣੀ 'ਚ, ਨਾਮ ਨਾ ਹੋ ਜਾਂਦੀ, ਹੁੰਦੀ ਕਿਉਂ ਨਹੀਂ ਆਖਰ? ਦਵਾਈ ਹੈ ਨਾਮ ਦੀ, ਹਉਮੈ ਜਾਂਦੀ ਕਿਉਂ ਨਹੀਂ ਕਿਸੇ ਦੀ? ਜੇ ਨਾਮ ਜੀਵਨ ਮੁਕਤੀ ਮਿਲਦੀ ਕਿਉਂ ਨਹੀਂ ਕਿਸੇ ਨੂੰ? ਗੱਲਾਂ ਕਹਿਣ ਦੀਆਂ ਨਹੀਂ, ਗੱਲਾਂ ਸੱਚ ਨੇ। ਜੇ ਬਾਣੀ ਸੱਚੀ ਹੈ ਤਾਂ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ ਪ੍ਰੈਕਟੀਕਲ। ਅੱਗੇ ਪ੍ਰੈਕਟੀਕਲ ਹੋਈਆਂ ਨੇ, ਆਰੇ ਚੱਲ ਗਏ, ਹੁਣ ਚਲਾਓ, ਹੁਣ ਕੀ ਹੋ ਗਿਆ? ਇਹ ਗੱਲਾਂ ਸੀਆਂ ਜਿਹੜੀਆਂ ਪਰੇਸ਼ਾਨ ਕਰਦੀਆਂ ਸੀਆਂ। ਜਿਨ੍ਹਾਂ ਨੂੰ ਪਰੇਸ਼ਾਨ ਕਰਦੀਆਂ ਤੇ ਉਹ ਖੋਜ 'ਚ ਲੱਗੇ ਰਹੇ, ਜਿਹਨਾਂ ਨੂੰ ਨਹੀਂ ਪਰੇਸ਼ਾਨ ਕਰਦੀਆਂ ਤੇ ਉਹ ਆਪਣੇ ਮਾਇਆ 'ਚ ਲੱਗੇ ਰਹੇ। ਹੁਣ ਵੀ ਲੱਗੇ ਹੋਏ ਨੇ, ਹੁਣ ਵੀ ਲੱਗੇ ਹੋਏ ਨੇ। ਜਿਹੜੇ ਗੁਰੂ ਵਾਲੇ ਸੀਗੇ ਉਹ ਗੁਰੂ ਵਾਲੇ ਪਾਸੇ ਲੱਗੇ ਰਹੇ, ਜਿਹੜੇ ਮਾਇਆ ਧਾਰੀ ਸੀ ਉਹ ਮਾਇਆ ਪਾਸੇ ਲੱਗੇ, ਹੁਣ ਵੀ ਲੱਗੇ ਨੇ, ਫਿਰ ਉਹ ਲੱਗੇ ਰਹਿਣਗੇ। ਉਹ ਆਪਣੇ ਆਪਣੀ ਡਿਊਟੀ ਹੈ ਨਾ, ਕੋਈ ਕਿਸੇ ਡਿਊਟੀ ਤੇ ਲੱਗਿਆ, ਕੋਈ ਕਿਸੇ ਤੇ ਲੱਗਿਆ।
ਸੁੰਨ ਸਮਾਧੀ ਆਪ।
ਹਾਂ, ਸਰਗੁਣ ਨਿਰਗੁਣ ਨਿਰੰਕਾਰ। ਹੁਣ ਜਿਨ੍ਹਾਂ ਨੇ ਬਦਲਿਆ ਸੀ ਇਹ ਸਾਰੀ ਫਿਲਾਸਫੀ, ਪੰਡਤ ਨੇ ਬਾਟ ਪਾੜੀ ਸੀ।
ਸੁੰਨ ਸਮਾਧੀ ਆ।
ਇੱਕ ਤਾਂ ਪੰਡਤ ਦੇ ਚੇਲੇ ਨੇ, ਉਹ ਪੰਡਤ ਦੇ ਚੇਲਿਆਂ ਚ ਆਈ ਹੋਈ ਆ ਉਹ ਗੱਲ ਬਾਣੇ ਤੋਂ, ਉਹ ਜਿਹੜਾ ਮਾਸ ਵਾਲੀ ਗੱਲ ਸੀ ਉਹ ਉਹਨਾਂ ਦੀ ਉਪਜ ਹੈ। ਇਹ ਤੋਂ ਖਿਲਾਫ ਪ੍ਰਚਾਰ ਕਰੋ। ਗੁਰਬਾਣੀ ਦਾ ਕਨਸੈਪਟ ਹੀ ਨਹੀਂ ਹੈ, ਵੇਦ ਦਾ ਤਾਂ ਕਨਸੈਪਟ ਹੈ। ਜਦ ਵੇਦ ਪੁੰਨ ਪਾਪ ਨੂੰ ਨਹੀਂ ਮੰਨਦਾ ਗੁਰਬਾਣੀ। ਗੁਰਬਾਣੀ ਕਹਿੰਦੇ ਪੁੰਨ ਪਾਪ ਤੈ ਭਈ ਕਹਾਵਤ, ਪੁੰਨ ਪਾਪ ਤਾਂ ਕਹਾਵਤ।
ਪੁੰਨ
ਪਾਪ ਪੁੰਨ ਹਮਰੇ ਬਸ ਨਹੀਂ। ਜੇ ਪਾਪ ਹੈ ਤਾਂ ਸਭ ਤੋਂ ਜ਼ਿਆਦਾ ਪਾਪੀ ਸ਼ਿਵ ਹੈ ਇਹਨਾਂ ਦਾ, ਉਹਦੀ ਪੂਜਾ ਕਰਦੇ ਹੋ ਤੁਸੀਂ। ਨਾਲੇ ਕਹਿੰਦੇ ਸ਼ਿਵ ਸਾਰਿਆਂ ਨੂੰ ਮਾਰਦਾ ਹੈ, ਮਾਰਨ ਦੀ ਸ਼ਕਤੀ ਉਹਦੇ ਕੋਲ ਹੈ, ਫਿਰ ਉਹਦੀ ਪੂਜਾ ਕਰਦੇ ਹੋ। ਉਹਦੇ ਗਲ ਦੇ ਵਿੱਚ ਆਦਮੀਆਂ ਦੇ ਸਿਰਾਂ ਦਾ ਹਾਰ ਵੀ ਹੈ, ਉਹ ਸ੍ਰੇਸ਼ਟ ਬਣਿਆ ਹੋਇਆ ਤੁਸੀਂ। ਇਹ ਕੀ ਗੱਲ ਹੋਈ ਬਈ? ਇੱਕ ਪਾਸੇ ਤੁਸੀਂ ਕਹਿੰਦੇ ਹੋ ਪਾਪ ਹੈ, ਇੱਕ ਪਾਸੇ ਬੰਦੇ ਨੂੰ ਮਾਰਨ ਵਾਲਾ ਜਿਹੜਾ ਕਿ ਮੋਰ ਧਜ ਦੇ ਰਾਜੇ ਦੇ ਮੁੰਡੇ ਨੂੰ ਕਹਿੰਦਾ ਵੀ ਤੇਰੇ ਮੁੰਡੇ ਦਾ ਮਾਸ ਮੇਰਾ ਸ਼ੇਰ ਖਾਊਗਾ, ਔਰ ਉਹਨੇ ਵੱਢ ਕੇ ਵੀ ਖਿਲਾਇਆ, ਉਹ ਬੜਾ ਦੇਵਤਾ। ਇਹ ਸਾਰਾ ਰਾਮ ਝੋਲਾ ਪਾਇਆ ਹੈ ਸਿਮਰਤ ਸ਼ਾਸਤਰ ਦੇ ਵਿੱਚ। ਉਹ ਹੱਲ ਕੀਤਾ, ਉਹ ਸੋਧਿਆ, ਉਹਨੂੰ ਤੁਸੀਂ ਦੇਵਤਾ ਮੰਨੀ ਬੈਠੇ ਹੋ। ਉਹ ਪਾਪੀ ਨਹੀਂ ਹੈ। ਫਿਰ ਸਭ ਤੋਂ ਬੜਾ ਪਾਪੀ ਸ਼ਿਵ ਹੈ, ਉਹ ਪਾਪੀ ਹੈ ਨਹੀਂ, ਉਹਨੂੰ ਪਾਪ ਲੱਗਦਾ ਨਹੀਂ। ਫਿਰ ਇਹਨਾਂ ਨੂੰ ਕੀ ਲਿਖਣਾ ਪਿਆ? ਉਹ ਕਹਿੰਦਾ ਵੀ ਰਾਮਚੰਦਰ ਸ਼ਿਕਾਰ ਖੇਡਦਾ ਸੀ, ਫਿਰ ਉਹ ਤਾਂ ਪਾਪ ਕਰਦਾ ਸੀ ਮਿਰਗਾਂ ਦਾ। ਉਹ ਕਹਿੰਦਾ ਨਹੀਂ ਨਹੀਂ, ਉਹ ਸਮਰੱਥ ਸੀ, ਸਮਰੱਥ ਕੋ ਨਹੀਂ ਦੋਸ਼ ਗੁਸਾਈ। ਇਹੋ ਜਿਹਾ ਕੁਛ ਲਿਖਿਆ ਇਹਨਾਂ ਨੇ। ਜਿਹੜਾ ਸਮਰੱਥ ਉਹਨਾਂ ਨੂੰ ਦੋਸ਼ ਨਹੀਂ ਹੁੰਦਾ। ਇਹਦਾ ਮਤਲਬ ਫਿਰ ਉੱਥੇ ਸਮਰੱਥ ਕੌਣ ਹੈ? ਸਮਰੱਥ ਉਹੀ ਹੈ ਜਿਹੜਾ ਦੂਏ ਨੂੰ ਮਾਰ ਦੇਵੇ। ਸਮਰੱਥ ਕੌਣ ਹੈ? ਜਿਹਨੇ ਦੂਆ ਮਾਰਤਾ ਸਮਰੱਥ ਹੈ। ਇਹ ਸਭ ਬਾਟ ਬਾੜੀ ਹੋਈ ਹੈ। ਉਹ ਜਿਹੜੇ ਨਿਰਗੁਣ ਤੇ ਜਿਹੜੇ ਅਪਰਾਧੀ ਤੇ ਉਹ ਅਸਲ 'ਚ ਪਰਮੇਸ਼ਰ ਬਣ ਗਏ ਆਪੇ। ਬੰਦੇ ਨੂੰ ਭਗਵਾਨ ਬਣਾਤਾ, ਚੱਕ ਕੇ ਸਰਗੁਣ ਬਣਾਤਾ। ਜਿਹੜਾ ਤਿੰਨ ਗੁਣਾ ਰਜੋ ਤਮੋ ਸਤੋ ਗੁਣਾ ਵਾਲਾ ਸੀ, ਉਹਨੂੰ ਸਰਗੁਣ ਮੰਨ ਲਿਆ ਇਹਨਾਂ ਨੇ। ਉਹ ਸਰਗੁਣ ਨਹੀਂ ਹੁੰਦਾ, ਉਹ ਜਿਹੇ ਅਸੀਂ ਸਾਰੇ ਹੀ ਹਾਂ।